ਹਾਂਜੀ, ਅੱਜ 21 ਅਕਤੂਬਰ 2025 ਨੂੰ ਜੋ ਆਪਾਂ ਇੱਥੇ ਇਕੱਤਰ ਹੋਏ ਹਾਂ ਤੇ ਪਿਛਲੇ 1 ਸਾਲ ਦੇ ਦੌਰਾਨ ਤੇ ਜੋ ਸਟੇਟ ਪੁਲਿਸ ਤੇ ਜਿਹੜੀ ਸੈਂਟਰਲ ਪੁਲਿਸ ਆਰਗੇਨਾਈਜੇਸ਼ਨਸ ਦੇ ਜੋ ਜਵਾਨ ਜਿਹੜੇ ਸ਼ਹੀਦ ਹੋਏ ਨੇ ਤੇ ਉਹਨਾਂ 'ਚ ਸਾਰਿਆਂ ਦੇ ਨਾਂ ਜਿਹੜੇ ਸੀਗੇ ਉਹ ਲਏ ਗਏ। ਤੇ ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਪੁਲਿਸ ਜਿਹੜੀ ਹੈ, ਜਿਹੜੇ ਜਵਾਨ ਜਿਹੜੇ ਨੇ, ਉਹ ਸਾਡੀ ਸੁਰੱਖਿਆ ਲਈ, ਸਾਡੇ ਸਮਾਜ ਜਿਹੜਾ ਹੈ ਉਹਦੀ ਸੁਰੱਖਿਆ ਲਈ ਤੇ ਹਮੇਸ਼ਾ ਡਟੇ ਹੋਏ ਨੇ। ਤੇ ਇਹ ਬਹੁਤ ਇੱਕ ਭਾਵੁਕ ਦਿਨ ਹੈ ਤੇ ਇਨਫੈਕਟ ਜਿਹੜੇ ਸਮਾਜ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਕਰਦੇ, ਉਹ ਤਿੱਤਰ ਬਿੱਤਰ ਹੋ ਜਾਂਦੇ ਨੇ। ਤੇ ਇਹ ਯਾਦ ਦਿਵਾਉਂਦਾ ਕਿ ਸਾਨੂੰ ਜਿਹੜੇ ਸਾਡੇ ਲਈ ਕਈ ਜਿਹੜੇ ਲੋਕ ਇੱਦਾਂ ਦੇ ਨੇ ਜਿਨ੍ਹਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ, ਉਹਨਾਂ ਵੱਲੋਂ ਆਪਣੀ ਜਾਨ ਜਿਹੜੀ ਹੈ ਉਹ ਨਿਛਾਵਰ ਕੀਤੀ ਗਈ ਹੈ। ਤੇ ਇਹ ਸਾਡੇ ਲਈ ਬਹੁਤ ਵੱਡਾ ਪ੍ਰੇਰਨਾ ਸਰੋਤ ਵੀ ਹੈ। ਬਹੁਤ ਇਹ ਭਾਵੁਕ ਦਿਹਾੜਾ ਹੈ ਤੇ ਮੈਂ ਸਾਰਿਆਂ ਨੂੰ ਸ਼ਰਧਾ ਦੇ ਸੁਮਨ ਜਿਹੜੇ ਹੈ ਅਰਪਿਤ ਕਰਦਾ ਤੇ ਜਿਹੜੇ ਵੀ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅਜਿਹੇ ਜਿਹੜੇ ਨੇ ਪੁੱਤ ਤੇ ਬੇਟੀਆਂ ਜਿਹੜੀਆਂ ਨੇ ਉਹ ਜੰਮੀਆਂ।
ਮੇਰਾ ਨਾਮ ਸੰਦੀਪ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਲੇਲ ਕਲਾਂ ਜੀ, ਥਾਣਾ ਲਹਿਰਾ ਗਾਗਾ 'ਚ ਪੈਂਦਾ ਹੈ।
ਕੌਣ ਸ਼ਹੀਦ ਹੋਏ ਸੀ ਤੁਹਾਡੇ ਪਰਿਵਾਰ 'ਚ?
ਸਰ, ਮੇਰੇ ਫਾਦਰ ਸਾਹਿਬ ਸ਼ਹੀਦ ਹੋਏ ਸੀਗੇ ਅਤੇ 32-33 ਸਾਲ ਪਹਿਲਾਂ ਦੀ ਗੱਲ ਹੈਗੀ। ਅਤੇ ਸਾਨੂੰ ਮਤਲਬ ਬਹੁਤ ਵਧੀਆ ਲੱਗਦਾ, ਸਾਨੂੰ ਸਨਮਾਨਿਤ ਕਰਦੇ ਨੇ ਇੱਥੇ, ਉਹਨਾਂ ਨੂੰ ਯਾਦ ਕਰਦੇ ਨੇ ਬੁਲਾ ਕੇ ਸਾਨੂੰ। ਸਰ, ਬਹੁਤ ਸਾਨੂੰ ਸਹਿਚਾਰ ਕਰਦੇ ਨੇ ਡਿਪਾਰਟਮੈਂਟ ਵਾਲੇ, ਸਾਨੂੰ ਬਹੁਤ ਵਧੀਆ ਲੱਗਦਾ ਸਰ।
ਕਦੋਂ ਸ਼ਹੀਦ ਹੋਏ ਸੀ, ਕਿਹੜੇ ਸਾਲ?
ਸਰ, 1991 'ਚ, ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਸੀ ਉਦੋਂ ਪਰਿਵਾਰ ਦੇ ਤੇ ਕਿੰਨੀ ਕੁ ਔਖੀ ਘੜੀ ਸੀ ਉਦੋਂ ਜਦੋਂ ਸ਼ਹੀਦ?
ਸਰ, ਮੈਂ ਤਾਂ ਬਹੁਤ ਛੋਟੀ ਸੀ, ਪਰ ਦੱਸਦੇ ਨੇ ਪੇਰੈਂਟਸ ਵੀ ਥੋੜ੍ਹਾ ਉਸ ਟਾਈਮ ਥੋੜ੍ਹੇ ਗਰੀਬੀ ਵਾਲੀ ਹਾਲਾਤ ਸੀਗੇ ਫੈਮਿਲੀ ਦੇ, ਨੋਰਮਲ ਜਿਹੇ ਹਾਲਾਤ ਸੀਗੇ। ਹਾਂ।
ਕਿਸ ਤਰ੍ਹਾਂ ਹੁਣ ਮਹਿਕਮੇ ਵੱਲੋਂ ਸਾਰ ਲਿੱਤੀ ਜਾਂਦੀ, ਪਰਿਵਾਰ ਦਾ ਹਾਲ ਚਾਲ ਪੁੱਛਿਆ ਜਾਂਦਾ?
ਹਾਂਜੀ ਸਰ, ਮਹਿਕਮੇ ਵੱਲੋਂ ਬਹੁਤ ਵਧੀਆ ਸਾਡਾ ਸਹਿਚਾਰ ਦਿੱਤਾ ਜਾਂਦਾ, ਸਾਨੂੰ ਵਧੀਆ ਹਾਲ ਚਾਲ ਪੁੱਛਿਆ ਜਾਂਦਾ ਜੀ।
ਜੀ, ਸਾਡੇ ਇੱਥੇ ਪੁਲਿਸ ਲਾਈਨ ਦੇ ਵਿੱਚ 54 ਸ਼ਹੀਦ ਜੋ ਪਰਿਵਾਰ ਸੀ, ਅੱਜ ਉਹ ਇਸ 21 ਅਕਤੂਬਰ ਦੇ ਪੁਲਿਸ ਕਮੈਮੋਰੇਸ਼ਨ ਡੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ। ਤੇ ਇਹ ਬੜਾ ਇੱਕ ਸੋਲਮ, ਬੜਾ ਸੀਰੀਅਸ ਤੇ ਬਹੁਤ ਹੀ ਜ਼ਰੂਰੀ ਦਿਨ ਹੈ ਪੂਰੀ ਭਾਰਤੀ ਪੁਲਿਸ ਫੋਰਸ ਲਈ, ਕਿਉਂਕਿ ਇਸ ਦਿਨ ਜੋ 1959 ਦੇ ਵਿੱਚ ਭਾਰਤੀ ਪੁਲਿਸ ਦੇ ਜਵਾਨਾਂ ਨੇ ਸ਼ਹਾਦਤ ਦਿੱਤੀ ਸੀ ਇੰਡੋ ਤਿੱਬਤ ਬਾਰਡਰ 'ਤੇ, ਉਹ ਸਾਨੂੰ ਸਭ ਨੂੰ ਯਾਦ ਕਰਾਉਂਦੀ ਹੈ ਕਿ ਹਰ ਰੋਜ਼ ਅਸੀਂ ਜਦੋਂ ਇਹ ਵਰਦੀ ਪਾਉਂਦੇ ਹਾਂ ਤਾਂ ਅਸੀਂ ਕਿਹੜਾ ਫਰਜ਼ ਨਿਭਾਉਣ ਵਾਸਤੇ ਆਉਂਦੇ ਹਾਂ ਤੇ ਕੀ ਕਰਜ਼ ਹੈ ਸਾਡੇ ਮੋਢਿਆਂ 'ਤੇ ਕਿ ਉਹਨਾਂ ਦੀ ਯਾਦ ਨੂੰ ਅਸੀਂ ਹਮੇਸ਼ਾ ਸ਼ਰਧਾ ਦੇ ਫੁੱਲ ਭੇਂਟ ਕਰੀਏ ਤੇ ਉਸ ਦੇ ਕਾਬਿਲ ਬਣੀਏ।
21 ਅਕਤੂਬਰ ਦਾ ਦਿਨ ਉਹਨਾਂ ਪੁਲਿਸ ਜਵਾਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਜਿਨ੍ਹਾਂ ਨੇ ਰਾਸ਼ਟਰ ਅਤੇ ਮਨੁੱਖਤਾ ਦੀ ਸੇਵਾ ਲਈ ਆਪਣੀਆਂ ਕੀਮਤੀ ਜਾਨਾਂ ਕੁਰਬਾਨ ਕੀਤੀਆਂ। ਇੰਡੋ ਤਿੱਬਤ ਸਰਹੱਦ ਤੇ ਸੁਰੱਖਿਆ ਦੀ ਸਾਰੀ ਜ਼ਿੰਮੇਵਾਰੀ ਸੰਨ 1959 ਤੱਕ 7% ਪੁਲਿਸ ਜਵਾਨਾਂ ਤੇ ਨਿਰਭਰ ਸੀ।
ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਜਵਾਨਾਂ ਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ। ਪੁਲਿਸ ਨੂੰ 7000 ਤੋਂ 16,000 ਫੁੱਟ ਦੀ ਉਚਾਈ ਤੱਕ ਬਰਫ਼ ਨਾਲ ਢਕੇ ਪਹਾੜਾਂ ਪਰ ਰਹਿਣਾ ਪੈਂਦਾ ਸੀ, ਜੋ ਕਿ ਲਦਾਖ ਦੇ ਵਸੋਂ ਵਾਲੇ ਇਲਾਕੇ ਤੋਂ ਸੈਂਕੜੇ ਮੀਲ ਦੂਰੀ ਤੇ ਸਥਿਤ ਹੈ, ਜਿੱਥੇ ਕੋਈ ਵੀ ਆਬਾਦੀ ਨਹੀਂ ਸੀ। ਇੱਥੋਂ ਤੱਕ ਕਿ ਉੱਥੇ ਕੋਈ ਦਰਖਤ ਤੱਕ ਵੀ ਨਹੀਂ ਸੀ। ਸਰਹੱਦ ਤੇ ਪਹਾੜ ਦੀ ਉਚਾਈ 15,000 ਤੋਂ 18,000 ਫੁੱਟ ਦੇ ਦਰਮਿਆਨ ਸੀ। ਸਾਲਾਂ ਭਰ ਇਸ ਏਰੀਆ ਦੇਸ਼ ਦੇ ਬਾਕੀ ਹਿੱਸਿਆਂ ਤੋਂ ਕਟਿਆ ਰਹਿੰਦਾ ਸੀ। ਗਰਮੀ ਦੇ ਮੌਸਮ ਵਿੱਚ ਇਸ ਏਰੀਆ ਵਿੱਚ ਹਰ ਸਾਲ ਪੁਲਿਸ ਪਾਰਟੀਆਂ ਗਸ਼ਤ ਲਈ ਭੇਜੀਆਂ ਜਾਂਦੀਆਂ ਸਨ। ਭਾਵੇਂ ਇਹ ਕੰਮ ਬਹੁਤ ਮੁਸ਼ਕਿਲ ਸੀ, ਪਰ ਭਾਰਤੀ ਪੁਲਿਸ ਦੇ ਅਫਸਰ ਤੇ ਜਵਾਨ ਆਪਣੀ ਡਿਊਟੀ ਨਿਭਾਉਣ ਵਿੱਚ ਕਦੇ ਵੀ ਹਿਚਕਿਚਾਉਂਦੇ ਨਹੀਂ ਸਨ। 21 ਅਕਤੂਬਰ 1959 ਨੂੰ ਜਦੋਂ ਭਾਰਤੀ ਪੁਲਿਸ ਦੀ ਇੱਕ ਟੁਕੜੀ ਆਪਣੀ ਹੱਦ ਵਿੱਚ ਗਸ਼ਤ ਕਰ ਰਹੀ ਸੀ, ਤਾਂ ਚੀਨ ਦੀ ਫੌਜ ਨੇ ਬਿਨਾਂ ਕੋਈ ਸੰਕੇਤ ਦਿੱਤੇ ਘਾਤ ਲਗਾ ਕੇ ਸਵੈ ਚਾਲਕ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਚੀਨੀ ਫੌਜ ਤਾਦਾਦ ਵਿੱਚ ਵੱਧ ਸੀ, ਜਦੋਂ ਕਿ ਭਾਰਤੀ ਪੁਲਿਸ ਪਾਰਟੀ ਦੇ ਜਵਾਨ ਬਹੁਤ ਘੱਟ ਸਨ। ਇਸ ਦੇ ਬਾਵਜੂਦ ਵੀ ਚੀਨੀ ਫੌਜ ਦੇ ਹਮਲੇ ਦਾ ਸਾਡੇ ਜਵਾਨਾਂ ਨੇ ਬੜੀ ਬਹਾਦਰੀ ਨਾਲ ਮੁਕਾਬਲਾ ਕੀਤਾ ਤੇ ਮੋਰਚਾ ਨਹੀਂ ਛੱਡਿਆ ਅਤੇ ਆਪਣੀਆਂ ਕੀਮਤੀ ਜਾਨਾਂ ਦੇਸ਼ ਦੇ ਲਈ ਵਾਰ ਦਿੱਤੀਆਂ। ਸਾਡੇ 10 ਪੁਲਿਸ ਜਵਾਨ ਸ਼ਹੀਦ ਹੋਏ ਅਤੇ 9 ਜਵਾਨਾਂ ਨੂੰ ਘੇਰੇ ਵਿੱਚ ਲੈ ਕੇ ਬੰਦੀ ਬਣਾ ਲਿਆ ਗਿਆ। ਸਾਰੇ ਭਾਰਤੀਆਂ ਨੇ ਇਸ ਘਟਨਾ ਦਾ ਸ਼ੋਕ ਮਨਾਇਆ ਤੇ ਚੀਨ ਦੀ ਨਿੰਦਾ ਕੀਤੀ। ਉਹਨਾਂ ਸ਼ਹੀਦ ਜਵਾਨਾਂ ਦੀ ਯਾਦ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ ਹਰ ਸਾਲ। ਉਹ ਮਰੇ ਨਹੀਂ, ਸਗੋਂ ਹਮੇਸ਼ਾ ਲਈ ਅਮਰ ਹੋ ਗਏ। ਉਹਨਾਂ ਦੇ ਨਾਮ ਸੁਨਹਿਰੇ ਅੱਖਰਾਂ ਵਿੱਚ ਭਾਰਤ ਦੇ ਇਤਿਹਾਸ ਵਿੱਚ ਲਿਖੇ ਗਏ ਹਨ। ਇਸ ਦਿਨ ਹਰ ਇੱਕ ਭਾਰਤੀ ਦਾ ਫਰਜ਼ ਬਣਦਾ ਹੈ ਕਿ ਉਹਨਾਂ ਅਮਰ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰੇ।
ਹਾਂਜੀ, ਅਸੀਂ ਹਰ ਸਾਲ ਹੀ ਆਉਂਦੇ ਹਾਂ ਅਸੀਂ ਤੇ ਸਾਨੂੰ ਫਖਰ ਮਹਿਸੂਸ ਹੈ ਸਾਡੇ ਫਾਦਰ ਸਾਹਿਬ ਉੱਤੇ।
ਜੇ ਸਾਹਿਬ ਮਿਲੇ ਸੀਗੇ, ਐਸਐਸਪੀ ਸਾਹਿਬ, ਡੀਸੀ ਸਾਹਿਬ, ਕੀ ਉਹਨਾਂ ਨੇ ਕੋਈ ਗੱਲਬਾਤ ਹੋਈ ਤੁਹਾਡੀ ਉਸ ਤੋਂ?
ਹਾਂਜੀ, ਸਾਡੇ ਅਫਸਰ ਸਾਡੇ ਆਉਂਦੇ ਨੇ, ਸਾਡੀ ਦੁੱਖ ਤਕਲੀਫਾਂ ਸਾਡੇ ਘਰੇ ਜਾਂਦੇ ਨੇ, ਮੀਟਿੰਗਾਂ ਕਰਦੇ ਨੇ।
ਕਦੋਂ ਸ਼ਹੀਦ ਹੋਏ ਸੀ ਤੁਹਾਡੇ ਪਿਤਾ ਤੇ ਕਿੱਥੇ ਹੋਏ ਸੀ?
ਇਹ 26 ਅਪ੍ਰੈਲ 1991।
ਉਦੋਂ ਤੁਹਾਡੀ ਉਮਰ ਕਿੰਨੀ ਕੁ ਸੀ ਤੇ ਉਸ ਤੋਂ ਬਾਅਦ ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਹੋਏ? ਕਿਉਂ
ਕਾਫੀ ਔਖਾ ਹੋਇਆ ਸੀ। ਮੈਂ ਉਦੋਂ 2.5 ਸਾਲ ਦਾ ਸੀਗਾ।
ਕਿੰਨੀਆਂ ਕੁ ਤੰਗੀਆਂ ਉਦੋਂ ਕੱਟੀਆਂ, ਕਿਉਂਕਿ ਬਹੁਤ ਛੋਟੀ ਉਮਰ ਸੀ ਤੁਹਾਡੀ ਵੀ, ਕੋਈ ਇਹ ਨਹੀਂ ਸੀਗਾ ਤੇ ਘਰ 'ਚ ਕੌਣ ਉਦੋਂ ਕਮਾਉਣ ਵਾਲੇ, ਕਿਉਂਕਿ ਹਾਲਾਤ ਵੀ ਉਸ ਤੋਂ ਇੱਦਾਂ ਦੇ।
ਡੈਡੀ ਵੀ ਉਮਰ ਛੋਟੀ ਸੀ ਉਦੋਂ ਤੇ ਕਾਫੀ ਸਟਰਗਲ ਕੀਤਾ।
ਤੇ ਹੁਣ ਕਿਸ ਤਰ੍ਹਾਂ ਮਹਿਕਮੇ ਵੱਲੋਂ ਤੁਹਾਡੇ ਪਰਿਵਾਰ ਦੀ ਸਾਰ ਲਿੱਤੀ ਜਾਂਦੀ ਹੈ?
ਪੂਰੀ ਪੂਰੀ।
ਕਿੰਨਾ?